ਆਜੋ ਤੁਹਾਨੂੰ ਇੱਕ ਚੀਜ਼ ਦਿਖਾਉਣਾ ਮੈਂ, ਚੀਜ਼ ਨਹੀਂ ਹਰਾ ਦਿਖਾਉਣਾ, ਹਰਾ ਤੁਹਾਨੂੰ ਦਿਖਾਉਣਾ ਵੀ ਜਿੱਥੇ ਰੂੜੀ ਦਾ ਰੇਹ ਪੈਂਦਾ ਉਹਦੀ ਫਸਲ ਕਿੱਦਾਂ ਦੀ ਹੁੰਦੀ ਆ ਤੇ ਜਿੱਥੇ ਰੂੜੀ ਦਾ ਰੇਹ ਪੈਂਦਾ ਨਹੀਂ ਉਹ ਕਿੱਦਾਂ ਦੀ ਹੁੰਦੀ ਆ, ਹਨਾ। ਹੁਣ ਆਹ ਤਾਂ ਹੈਗਾ ਜੀ ਰੂੜੀ ਦਾ ਰੇਹ ਵਾਲਾ, ਕਿਉਂਕਿ ਇੱਥੇ ਪਹਿਲਾਂ ਅਸੀਂ ਕੱਖ ਹੀ ਬੀਜਦੇ ਸੀ ਇੱਥੇ, ਉਹ ਪਹਿਲਾਂ ਧੁਰ ਤੱਕ ਅਸੀਂ ਕੱਖ ਬੀਜਦੇ ਹੁੰਦੇ ਸੀ। ਤੇ ਇਹਦੇ ਵਿੱਚ ਐਤਕੀ ਅਸੀਂ ਜੀਰੀ ਲਾਤੀ, ਉਹ ਸਾਹਮਣੇ ਜੀਰੀ ਲਾਤੀ ਤੇ ਫਿਰ ਅਸੀਂ ਨੇ ਇੱਧਰ ਬਗਲਤਾ ਸਾਰਾ, ਚੰਗਾੜ ਇੱਧਰ ਕਰਤਾ ਸਾਰਾ ਸਿਸਟਮ। ਹੁਣ ਆਹ ਚਰੀ ਤਾਂ ਉਹ ਆ ਜਿਹਦੇ ਵਿੱਚ ਅਸੀਂ ਰੂੜੀ ਦਾ ਰੇਹ ਲਿਆਉਂਦੇ ਹੁੰਦੇ ਸੀਗੇ, ਰੇਹੜੀ ਦੇ ਵਿੱਚ ਪਾ ਕੇ ਸੁੱਟ ਦਿੰਦੇ ਹੁੰਦੇ ਸੀ ਇੱਥੇ। ਤੇ ਆਹ ਹੈਗਾ ਬਿਨਾਂ, ਇੱਥੇ ਕਦੇ ਅਸੀਂ ਰੇਹ ਨਹੀਂ ਪਾਇਆ ਰੂੜੀ ਦਾ, ਠੀਕ ਆ। ਤੇ ਤੁਸੀਂ ਆਹ ਦੇਖੋ ਫਸਲ। ਮੇਰਾ ਕਹਿਣ ਦਾ ਮਤਲਬ ਇਹ ਆ ਨਾ ਵੀ ਯਾਰ ਵੀ ਬਾਕੀ ਯਾਰ ਰੂੜੀ ਦਾ ਰੇਹ ਬਹੁਤ ਕੰਮ ਕਰਦਾ ਹਨਾ, ਠੀਕ ਆ। ਇੱਥੋਂ ਵੜ ਕੇ ਦੇਖੋ, ਉਹ ਚਰੀ ਦੇਖੋ ਕਿੰਨੀ ਮੱਲੀ ਹੋਈ ਆ, ਹਨਾ। ਤੇ ਆਹ ਚਰੀ ਦਾ ਹਾਲ ਦੇਖ ਲਓ, ਹਨਾ। ਇਹ ਚਰੀ ਵਧੀਆ ਨਹੀਂ ਹੋਈ ਮਤਲਬ, ਹਨਾ। ਇਹਨੂੰ ਪਾਣੀ ਵੀ ਫੁੱਲ ਦਿੱਤਾ, ਨਾਲੇ ਰੇਹ ਵੀ ਸੁੱਟਿਆ ਇਹਦੇ 'ਚ। ਮੇਰਾ ਕਹਿਣ ਦਾ ਮਤਲਬ ਵੀ ਬਾਕੀ ਯਾਰ ਰੂੜੀ ਦਾ ਰੇਹ ਬਹੁਤ ਕੰਮ ਕਰਦਾ, ਹਨਾ, ਬਹੁਤ ਵਧੀਆ। ਤੇ ਆਪਣੀ ਮੋਟਰ ਆ ਤੇ ਉਹ ਸਾਹਮਣੇ ਆਪਣੇ ਬਾਈ ਲੱਗ ਰਹੇ ਨੇ ਝੋਨਾ ਲਾਉਣ।